ਇਹ ਗਵਰਨਮੈਂਟ ਕਾਲਜ ਵਿੱਚ ਹੋ ਰਿਹਾ, ਐਸਸੀਡੀ ਗਵਰਨਮੈਂਟ ਕਾਲਜ ਲੁਧਿਆਣਾ ਵਿੱਚ ਯੂਥ ਫੈਸਟੀਵਲ ਹੋ ਰਿਹਾ ਔਰ ਉਹ ਫੈਸਟੀਵਲ ਵਿਦਿਆਰਥੀਆਂ ਦਾ, ਪ੍ਰਿੰਸੀਪਲ ਦਾ, ਮੈਨੇਜਮੈਂਟ ਦਾ, ਅਧਿਆਪਕਾਂ ਦਾ ਨਹੀਂ ਹੈ। ਤੇ ਉਹਦੇ ਵਿੱਚ ਤੁਹਾਡੀ ਹੀ ਜਿਹੜੀ ਅਹ, ਸ਼ਮੂਲੀਅਤ ਆ ਉਹ ਗਿਣੀ ਜਾਏਗੀ। ਤੁਹਾਡੇ ਵਾਸਤੇ ਹੀ ਹੋ ਰਿਹਾ। ਥੋੜਾ ਜਿਹਾ ਆਪਣੇ ਅਹ, ਹੱਸਣ ਖੇਡਣ ਦਾ ਵੀ ਵੇਲਾ ਹੈ। ਥੋੜਾ ਜਿਹਾ ਤੁਸੀਂ ਪਾਰਟਿਸਿਪੇਟ ਕਰਨਾ ਚਾਹੋ, ਜਿਹੜੀ ਵੀ ਆਈਟਮਸ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੋ, ਅਹ, ਇੱਕ ਲੰਬੀ ਲਿਸਟ ਆਈਟਮਸ ਦੀ ਜਿਹਦੇ ਅੰਦਰ ਥੀਏਟ੍ਰਿਕਲ ਆਈਟਮਸ ਵੀ ਹੈਗੀਆਂ ਨੇ। ਸਾਡੇ ਜਿਹੜਾ ਥੀਏਟਰ ਦਾ ਪੂਰਾ ਦਾ ਪੂਰਾ ਦਾਰੋਮਦਾਰ ਹੈ, ਉਹ ਰਾਜਵੀਰ ਸਿੰਘ ਸਮਰਾਲਾ ਜੀ ਬੈਠੇ ਆ, ਇਹਨਾਂ ਦੇ ਹੱਥ ਵਿੱਚ ਹੈ। ਅਹ, ਇਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ, ਤਾਂ ਆਪਣੇ ਆਪ ਵਿੱਚ ਬਹੁਤ ਵੱਡੇ ਨੇ, ਮੇਰੇ ਵੀ ਗੁਰੂ ਵਾਂਗ ਨੇ।
ਪ੍ਰਿੰਸੀਪਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਅਸੀਂ ਆਪਣੇ ਚੈਨਲ ਤੇ।
ਸ਼ੁਕਰੀਆ ਲਖਵੀਰ ਜੀ।
ਸਰ, ਅੱਜ ਜੋ ਆਪਣਾ ਮਾਲਵਾ ਕਾਲਜ ਬੌਂਦਲੀ ਸਮਰਾਲਾ ਵਿਖੇ ਜੋ ਪ੍ਰੋਗਰਾਮ ਆਰਗੇਨਾਈਜ਼ ਹੋਇਆ, ਸਰ, ਇਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ।
ਅ, ਸਭ ਤੋਂ ਪਹਿਲਾਂ ਤਾਂ ਜੀ ਮੈਂ ਫਤਿਹ ਬੁਲਾਵਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅ, ਮੈਂ ਅ, ਲਖਵੀਰ ਜੀ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਅੱਜ ਇੱਕ ਵਾਰੀ ਫਿਰ ਕਾਲਜ ਦੀ ਸਪੋਰਟ ਤੇ ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਮੇਂ ਕੱਢ ਕੇ ਸਾਡੇ ਕੋਲ ਆਏ।
ਧੰਨਵਾਦ।
ਅ, ਜਿਵੇਂ ਅ, ਤੁਸੀਂ ਅ, ਗੱਲ ਕੀਤੀ ਹੈਗੀ ਆ, ਅੱਜ ਮਾਲਵਾ ਕਾਲਜ ਦੇ ਅਸੀਂ ਵਿਹੜੇ ਦੇ ਵਿੱਚ ਫਰੈਸ਼ਰ ਇਵੈਂਟ ਜਿਹੜਾ ਹੈ ਉਹ ਅ, ਅ, ਕਰਵਾਇਆ ਹੈਗਾ। ਅੱਜ ਜਿਹੜੇ ਸਾਡੇ ਕਾਲਜ ਦੇ ਫਰੈਸ਼ਰ ਸਟੂਡੈਂਟਸ ਨੇ, ਉਹਨਾਂ ਨੂੰ ਕਾਲਜ ਦੀ ਜਿਹੜੇ ਦੋਨੋਂ ਸੀਨੀਅਰ ਕਲਾਸਿਸ ਹੈ, ਸੈਕੰਡ ਈਅਰ ਔਰ ਫਾਈਨਲ ਈਅਰ ਨੇ ਮਿਲ ਕੇ ਅ, ਇੱਕ ਤਰੀਕੇ ਨਾਲ ਅਸੀਂ ਕਹਾਂਗੇ ਕਿ ਜੀ ਆਇਆਂ ਨੂੰ ਆਖਿਆ ਹੈਗਾ ਔਰ ਉਹਨੂੰ ਅਸੀਂ ਇੱਕ ਫਰੈਸ਼ਰ ਇਵੈਂਟ ਦਾ ਨਾਮ ਨਾਲ, ਫਰੈਸ਼ਰ ਮੀਟ ਕਹਿ ਲੈਂਦੇ ਆ, ਫਰੈਸ਼ਰ ਇਵੈਂਟ ਦੇ ਨਾਮ ਨਾਲ ਅਸੀਂ ਉਸ ਇੱਕ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਅ, ਸਾਡੇ ਜਿਹੜੇ ਮੈਡਮ ਨੇ, ਡੀਨ ਅਕੈਡਮਿਕਸ ਨੇ, ਪ੍ਰੋਫੈਸਰ ਡਾਕਟਰ ਕੁਲਵਿੰਦਰ ਕੌਰ, ਉਹਨਾਂ ਦੀ ਔਰ ਉਹਨਾਂ ਦੀ ਟੀਮ ਦੀ ਮੈਂ ਬੜੀ ਅ, ਸ਼ਲਾਘਾ ਕਰਦਾ ਕਿ ਉਹਨਾਂ ਨੇ ਅ, ਦਿਨ ਰਾਤ ਇੱਕ ਕਰਕੇ ਇਸ ਫੰਕਸ਼ਨ ਨੂੰ ਇੱਕ ਸਕਸੈਸਫੁਲ ਫੰਕਸ਼ਨ ਬਣਾਉਣ ਦੇ ਵਿੱਚ ਰੋਲ ਅਦਾ ਕੀਤਾ ਹੈ। ਜਿਹੜੀ ਅੱਜ ਦੀ ਅ, ਲਖਵੀਰ ਜੀ, ਫਰੈਸ਼ਰ ਮੀਟ ਸੀਗੀ, ਇਹਦੇ ਸਾਡਾ ਡਿਊਅਲ ਪਰਪਸ ਸੀਗਾ। ਇੱਕ ਤਾਂ ਇਹ ਸੀਗਾ ਕਿ ਜਿਹੜੇ ਬੱਚੇ ਨੇ, ਸੀਨੀਅਰ ਬੱਚੇ ਨੇ, ਸਾਰਾ ਫੰਕਸ਼ਨ ਜੇ ਮੈਂ ਕਹਾਂਗਾ ਬੱਚਿਆਂ ਨੇ ਆਰਗੇਨਾਈਜ਼ ਕੀਤਾ, ਬੱਚਿਆਂ ਨੇ ਹੀ ਸਟੇਜ ਹੈਂਡਲ ਕੀਤੀ, ਤੁਸੀਂ ਦੇਖਿਆ ਵੀ ਹੈ, ਔਰ ਸਾਰਾ ਦਾ ਸਾਰਾ ਜਿਹੜਾ ਫੰਕਸ਼ਨ ਹੈ ਉਹ ਬੱਚਿਆਂ ਦਾ ਇੱਕ ਇਵੈਂਟ ਸੀ ਜਿਹਦੇ ਵਿੱਚ ਬੱਚਿਆਂ ਨੇ ਹੀ ਆਪਣੀ ਅ, ਅ, ਜਿਹੜੀ ਉਹਨਾਂ ਦੀਆਂ ਇਵੈਂਟ ਸੀਗੇ ਉਹਨੂੰ ਮੈਨੇਜ ਕੀਤਾ। ਉਹਨਾਂ ਨੇ ਆਪਣੀ ਆਪਣੀ ਆਈਟਮਸ ਜਿਹੜੀਆਂ ਨੇ ਉਹ ਪ੍ਰੈਜ਼ੈਂਟ ਕੀਤੀਆਂ ਨੇ, ਚਾਹੇ ਬੱਚੇ ਨੱਚੇ ਨੇ ਜਾਂ ਉਹਨਾਂ ਨੇ ਜਿਸ ਵੀ ਤਰੀਕੇ ਨਾਲ ਕੋਰੀਓਗ੍ਰਾਫੀ ਕੀਤੀ ਹੈ। ਔਰ ਅ, ਉਹਦਾ ਸਾਡਾ ਇੱਕ ਪਰਪਸ ਸੀਗਾ ਕਿ ਸਾਨੂੰ ਬੱਚਿਆਂ ਦੇ ਅੰਦਰ ਇੱਕ ਜਿਹੜਾ ਇੱਕ ਕੌਨਫੀਡੈਂਸ ਲੈਵਲ ਆਏ ਕਿ ਹਾਂ, ਅਸੀਂ ਗਿਆਰ੍ਹਵੀਂ ਬਾਰ੍ਹਵੀਂ ਸਕੂਲਾਂ ਤੋਂ ਪੜ੍ਹ ਕੇ ਆ ਕੇ ਇੱਕ ਵੱਡੇ ਪਲੇਟਫਾਰਮ ਤੇ ਆ ਗਏ ਹਾਂ, ਕਾਲਜ ਦੇ ਪਲੇਟਫਾਰਮ ਤੇ ਆ ਗਏ ਹਾਂ, ਔਰ ਜਿਹੜਾ ਤੁਹਾਡੇ ਅੰਦਰ ਇੱਕ ਇਨਹੈਰੈਂਟ ਕੌਨਫੀਡੈਂਸ ਹੈ ਉਹ ਵੀ ਨਿਖਰ ਕੇ ਬਾਹਰ ਆਏਗਾ। ਬੱਚੇ ਦਾ ਅ, ਵਿਅਕਤਿਤਵ ਜਿਹੜਾ ਹੈਗਾ ਉਹ ਇੱਕ ਚੰਗੇ ਤਰੀਕੇ ਨਾਲ ਨਿਖਰ ਕੇ ਬਾਹਰ ਆਉਂਦਾ ਹੈ। ਦੂਸਰਾ ਸਾਡਾ ਜਿਹੜਾ ਇਹਦਾ ਪਰਪਸ ਸੀਗਾ, ਸਾਡੇ ਨਾਲ ਦੇ ਨਾਲ ਹੀ ਕਾਲਜ ਦਾ ਯੂਥ ਫੈਸਟੀਵਲ ਜਿਹੜਾ ਉਹ ਸਟਾਰਟ ਹੋਣ ਵਾਲਾ ਹੈਗਾ। ਐਤਕੀ ਲੁਧਿਆਣਾ ਜ਼ੋਨ ਦਾ ਯੂਥ ਯੂਥ ਫੈਸਟੀਵਲ ਜਿਹੜਾ ਹੈਗਾ ਉਹ ਅ, ਲੁਧਿਆਣੇ ਗਵਰਨਮੈਂਟ ਕਾਲਜ ਵਿੱਚ ਹੋ ਰਿਹਾ। ਉਹਦੇ ਵਾਸਤੇ ਵੀ ਅਸੀਂ ਬੱਚਿਆਂ ਨੂੰ ਇੱਕ ਤਰੀਕੇ ਨਾਲ ਪ੍ਰੇਰਿਤ ਕੀਤਾ ਔਰ ਬੱਚਿਆਂ ਦਾ ਜਿਹੜਾ ਇੱਕ ਟੈਲੈਂਟ ਹੈਗਾ, ਜੇ ਕੋਈ ਬੱਚਾ ਅਕੈਡਮਿਕ ਆਈਟਮਸ ਅਗਾਂਹ ਵੱਧ ਸਕਦਾ ਹੈਗਾ, ਕੋਈ ਬੱਚਾ ਅੱਛੀ ਕਵਿਤਾ ਬੋਲ ਸਕਦਾ ਹੈ, ਕੋਈ ਬੱਚਾ ਅੱਛੀ ਅ, ਕਹਾਣੀ ਲਿਖ ਸਕਦਾ ਹੈ, ਕੋਈ ਬੱਚਾ ਸਟੇਜ ਤੇ ਖੜ੍ਹ ਕੇ ਡਿਬੇਟ 'ਚ ਪਾਰਟਿਸਿਪੇਟ ਕਰ ਸਕਦਾ ਹੈ, ਤੇ ਅਸੀਂ ਉਹਨਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਪ੍ਰੋਤਸਾਹਿਤ ਕੀਤਾ ਹੈਗਾ ਕਿ ਤੁਸੀਂ ਵੀ ਆ ਕੇ ਇਸ ਫੰਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੋ। ਫੰਕਸ਼ਨ ਤਾਂ ਬੱਚਿਆਂ ਦਾ ਹੈਗਾ, ਉਹਦੇ 'ਚ ਕਾਲਜ ਦੇ ਪ੍ਰਿੰਸੀਪਲ ਨੇ, ਕਾਲਜ ਦੀ ਮੈਨੇਜਮੈਂਟ ਨੇ, ਕਾਲਜ ਦੇ ਸਟਾਫ ਨੇ ਕੋਈ ਰੋਲ ਨਹੀਂ ਪਲੇ ਕਰਨਾ। ਅਸੀਂ ਤਾਂ ਸਿਰਫ ਬੱਚੇ ਨੂੰ ਇੱਕ ਰਾਹ ਦਿਖਾਉਣਾ ਹੈ। ਇਸੇ ਤਰੀਕੇ ਨਾਲ ਹੀ ਕੁਝ ਬੱਚੀਆਂ ਜਿਹੜੀਆਂ ਸੀਗੀਆਂ, ਉਹਨਾਂ ਨੇ ਜੇ ਉਹਨਾਂ ਦੇ ਕੋਈ ਫੋਕ ਆਈਟਮਸ ਹੈ, ਕੋਈ ਡਾਂਸਿਸ ਹੈਗੇ ਨੇ, ਕੋਈ ਸਟੇਟ ਡਾਂਸ ਹੈਗੇ ਨੇ, ਉਹਨਾਂ 'ਚ ਪਾਰਟਿਸਿਪੇਟ ਕਰ ਸਕਦੇ ਨੇ। ਤੇ ਬੱਚਿਆਂ ਨੂੰ ਇੱਕ ਤਰੀਕੇ ਨਾਲ ਅਸੀਂ ਉਹਦਾ ਇੱਕ ਅ, ਸੱਦਾ ਪੱਤਰ ਹੀ ਦਿੱਤਾ ਕਿ ਉਹ ਕਾਲਜ ਦੇ ਇਸ ਫੰਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਨੇ। ਜਿਹੜਾ ਇੱਦਾਂ ਦੀ ਕਲਚਰਲ ਆਈਟਮਸ ਨੇ ਕਾਲਜ ਵਿੱਚ ਪਾਸਟ ਵਿੱਚ ਵੀ ਹੁੰਦੀਆਂ ਆਈਆਂ ਨੇ। ਥੋੜ੍ਹੇ ਦਿਨ ਪਹਿਲਾਂ ਅਸੀਂ ਕਾਲਜ ਦਾ ਜਿਹੜਾ ਅ, ਸ- ਅ, ਸੱਤਰ ਹੈ ਉਹਨੂੰ ਅ, ਗੁਰੂ ਮਹਾਰਾਜ ਦੇ ਨਾਮ ਨਾਲ ਸ਼ੁਰੂ ਕੀਤਾ ਸੀ। ਅੱਜ ਉਸੇ ਕੜੀ ਦੇ ਵਿੱਚ ਅਸੀਂ ਦੂਜਾ ਜਿਹੜਾ ਫੰਕਸ਼ਨ ਹੈ ਫਰੈਸ਼ਰ ਮੀਟ ਕਰਵਾਈ ਹੈ ਔਰ ਮੈਨੂੰ ਉਮੀਦ ਹੈ ਕਿ ਜਿਹੜੇ ਬੱਚੇ ਆਪਸ ਵਿੱਚ ਬਾਹਰ ਇਕੱਠੇ ਇੱਕ ਦੂਜੇ ਨਾਲ ਬੈਠੇ ਨੇ, ਇੱਕ ਦੂਜੇ ਤੋਂ ਸਿੱਖਣ ਨੂੰ ਮਿਲੇਗਾ। ਅ, ਇੱਕ ਜਿਹੜਾ ਹੌਲੀ ਹੌਲੀ ਟ੍ਰੈਂਡ ਬੱਚਿਆਂ ਦਾ ਵੱਧਦਾ ਜਾ ਰਿਹਾ ਹੈ ਕਿਉਂਕਿ ਆਪਣੇ ਆਪਣੇ ਮੋਬਾਈਲ 'ਚ ਬਿਜ਼ੀ ਹੋ ਗਏ ਨੇ, ਆਪਣੀ ਆਪਣੀ ਦੁਨੀਆ 'ਚ ਬਿਜ਼ੀ ਹੋ ਗਏ ਨੇ। ਯਾਰਾਂ ਦੋਸਤਾਂ ਦੇ ਨਾਲ ਬੈਠਣਗੇ ਔਰ ਚਾਰ ਗੱਲਾਂ ਚੰਗੀਆਂ ਸਿੱਖਣਗੇ।
ਉਹਦੇ ਨਾਲ ਕੀ ਹੈ ਕਿ ਉਹਨਾਂ ਦਾ ਜਿਹੜਾ ਇੱਕ ਵਿਅਕਤਿਤਵ ਹੈ, ਉਹਦੇ 'ਚ ਇੱਕ ਹੋਰ ਚੰਗਾ ਨਿਖਾਰ ਆਏਗਾ। ਤੇ ਅੱਜ ਦਾ ਜਿਹੜਾ ਸਾਡਾ ਇਹ ਫਰੈਸ਼ਰ ਮੀਟ ਹੈ, ਟੈਲੈਂਟ ਹੰਟ ਫੰਕਸ਼ਨ ਹੈ, ਅਸੀਂ ਇਸੇ ਚੀਜ਼ ਨੂੰ ਅਸੀਂ ਸਮਰਪਿਤ ਕੀਤਾ ਹੈ ਤਾਂ ਜੋ ਕਾਲਜ ਦੇ ਵਿਦਿਆਰਥੀਆਂ ਨੂੰ ਇੱਕ ਕਾਲਜ ਦੇ ਵਿਹੜੇ ਵਿੱਚ ਆ ਕੇ ਆਪਣੇਪਨ ਦਾ ਅਹਿਸਾਸ ਹੋਵੇ।
ਪ੍ਰਿੰਸੀਪਲ ਸਾਹਿਬ, ਅਗਰ ਆਪਾਂ ਅੱਜ ਦੇ ਪ੍ਰੋਗਰਾਮ ਦੀ ਗੱਲ ਕਰਦੇ ਹਾਂ ਤਾਂ ਬਹੁਤ ਖਾਸ ਕੀ ਲੱਗਿਆ ਜੀ ਉਹਦੇ ਵਿੱਚ, ਤੁਸੀਂ ਕੀ ਮਹਿਸੂਸ?
ਅ, ਲਖਵੀਰ ਜੀ, ਜਿਹੜਾ ਅੱਜ ਪ੍ਰੋਗਰਾਮ ਤੁਸੀਂ ਵੀ ਉਹਦੇ ਸਾਰੇ 'ਚ ਤੁਸੀਂ ਸਾਹਮਣੇ ਸੀਗੇ, ਅੱਜ ਦੇ ਪ੍ਰੋਗਰਾਮ ਦੀ ਜਿਹੜੀ ਇੱਕ ਖਾਸ, ਜਿਹਨੂੰ ਮੈਂ ਇੱਕ ਅਚੀਵਮੈਂਟ ਕਵਾਂਗਾ, ਸਾਡੇ ਕਾਲਜ ਦੀ ਸੀਗੀ, ਉਹ ਸੀ ਕਿ ਬੱਚੇ ਜਿਹੜੇ ਜਿਸ ਤਰੀਕੇ ਨਾਲ, ਜਿਸ ਉਤਸ਼ਾਹ ਦੇ ਨਾਲ ਉਹਨਾਂ ਨੇ ਪਾਰਟਿਸਿਪੇਟ ਕੀਤਾ, ਉਹਨਾਂ ਦਾ ਕੌਨਫੀਡੈਂਸ ਲੈਵਲ ਦੇਖਦੇ ਹੀ ਬਣਦਾ ਸੀ। ਬੱਚੇ ਕੋਈ ਬਹੁਤ ਐਕਸਪਰਟ ਨਹੀਂ ਹੁੰਦੇ, ਪਰ ਉਹਨਾਂ ਦੇ ਅੰਦਰ ਜਿਹੜੀ ਉਸ ਇੱਕ ਐਕਸਪਰਟਿਜ਼ ਲੈਵਲ ਨੂੰ ਅਚੀਵ ਕਰਨ ਦੇ ਲਈ ਜਿਹੜਾ ਇੱਕ ਕੌਨਫੀਡੈਂਸ ਲੈਵਲ ਸੀਗਾ ਕਿ ਅਸੀਂ ਇਹ ਕਰ ਸਕਦੇ ਹਾਂ, ਸਾਡਾ ਫੰਕਸ਼ਨ ਹੈ, ਅਸੀਂ ਆਪ ਪਾਰਟਿਸਿਪੇਟ ਕਰਨਾ, ਉਹਨਾਂ ਦਾ ਕੌਨਫੀਡੈਂਸ ਲੈਵਲ ਜਿਹੜਾ ਮੈਨੂੰ ਲੱਗਦਾ ਹੈ ਕਿ ਅੱਜ ਦੇ ਜਿਹੜੇ ਸਾਰੇ ਫੰਕਸ਼ਨ ਦਾ ਇੱਕ ਪਲੱਸ ਪੁਆਇੰਟ ਸੀਗਾ ਕਿ ਉਹਨਾਂ ਦੇ ਅੰਦਰ ਇਹ ਇੱਕ ਇੱਛਾ ਸੀਗੀ ਕਿ ਇਹ ਸਾਡਾ ਫੰਕਸ਼ਨ ਹੈ ਔਰ ਅਸੀਂ ਇਹ ਕਰ ਸਕਦੇ ਹਾਂ। ਐਂਡ ਬੀਇੰਗ ਐਮੇਚਿਓਰਸ, ਮੈਂ ਉਹਨੂੰ ਐਮੇਚਿਓਰਸ ਵਰਡ ਕਵਾਂਗਾ ਕਿ ਉਹ ਹਜੇ ਅਹ, ਉਹ ਨਿਪੁੰਨ ਨਹੀਂ ਹੈਗੇ, ਉਹ ਤਰਾਸ਼ੇ ਨਹੀਂ ਗਏ ਹੈਗੇ। ਆਉਣ ਵਾਲਾ ਸਮੇਂ ਜਿਹੜਾ ਹੈਗਾ ਉਹਨਾਂ ਨੂੰ ਤਰਾਸ਼ੇਗਾ ਜ਼ਰੂਰ, ਪਰ ਇੱਕ ਹੀਰੇ ਨੂੰ ਵੀ ਪਹਿਲਾਂ ਕੋਲੇ ਦੀ ਖਾਨ ਚੋਂ ਕੱਢਿਆ ਜਾਂਦਾ ਹੈਗਾ। ਹੀਰਾ ਬਣਨ 'ਚ ਟਾਈਮ ਜ਼ਰੂਰ ਲੱਗੇਗਾ, ਪਰ ਅੱਜ ਜਿਹੜੀ ਉਹਨਾਂ ਨੇ ਉਹ ਇੱਕ ਇੱਛਾ ਦਿਖਾਈ ਹੈ ਆਪਣੇ ਅੰਦਰ ਕਿ ਅਸੀਂ ਵੀ ਹੀਰੇ ਬਣ ਸਕਦੇ ਹਾਂ, ਮੈਨੂੰ ਉਹ ਬੜੀ ਚੰਗੀ ਲੱਗੀ। ਦੂਸਰਾ ਮੈਂ ਇੱਕ ਲਖਵੀਰ ਜੀ, ਕਿਉਂਕਿ ਫੰਕਸ਼ਨ ਹੈ, ਠੀਕ ਹੈ, ਫੰਕਸ਼ਨ ਇੱਕ ਕਾਲਜ ਦਾ ਵੱਡਮੁੱਲਾ ਹਿੱਸਾ ਹੁੰਦੇ ਨੇ, ਪਰ ਫੰਕਸ਼ਨ ਦੇ ਨਾਲ ਨਾਲ ਇੱਕ ਮੈਂ ਅ, ਤੁਹਾਡੇ ਚੈਨਲ ਦੇ ਥਰੂ ਜਿਹੜੇ ਸਾਡੇ ਪੂਰੇ ਪੰਜਾਬ ਵਾਸੀ ਨੇ, ਜਿਹੜੇ ਮੇਰੇ ਇਲਾਕਾ ਨਿਵਾਸੀ ਨੇ, ਸਾਰੇ ਪੇਰੈਂਟਸ ਨੂੰ ਹੈ, ਜਿਹੜੇ ਨਿਵਾਸੀ ਨੇ, ਵੱਡੇ ਵੱਡੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਚਲੋ ਪੂਰੇ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਪ੍ਰਮਾਤਮਾ ਵੱਲੋਂ ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ, ਪਰ ਉਹ ਬਹੁਤ ਜ਼ਿਆਦਾ ਮੀਂਹ ਜਿਹੜਾ ਨਾ ਉਹ ਕਿਤੇ ਨਾ ਕਿਤੇ ਸਾਡੇ ਵਾਸਤੇ ਇੱਕ ਮੁਸੀਬਤ ਵੀ ਬਣ ਗਿਆ ਹੈਗਾ। ਪੰਜਾਬ 'ਚ ਕਈ ਜਗ੍ਹਾ ਤੇ ਹੜ੍ਹ ਆ ਗਿਆ ਹੈਗਾ। ਤੇ ਮੇਰੀ ਤੁਹਾਡੇ ਚੈਨਲ ਦੇ ਥਰੂ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਅਸੀਂ ਜੋ ਕੁਝ ਵੀ, ਜਿੰਨੀ ਵੀ ਮਦਦ ਉਹਨਾਂ ਦੀ ਕਰ ਸਕਦੇ ਹਾਂ, ਜਿਸ ਵੀ ਤਰੀਕੇ ਨਾਲ ਮਦਦ ਕਰ ਸਕਦੇ ਹਾਂ, ਤੁਹਾਡੇ ਘਰੋਂ ਨਿਕਲਿਆ ਹੋਇਆ ਇੱਕ ਗਿਲਾਸ ਚੌਲਾਂ ਦਾ ਵੀ ਜਿਹੜਾ ਹੈਗਾ ਨਾ, ਉਹ ਪਤਾ ਨਹੀਂ ਕਿੰਨੇ ਘਰਾਂ ਦੀ ਜਿਹੜੀ ਆ ਭੁੱਖ ਸ਼ਾਂਤ ਕਰੇਗਾ। ਅੱਜ ਉਹਨਾਂ ਨੂੰ ਅ, ਸਾਡੇ ਸਾਰੇ ਪੰਜਾਬ ਦੀ ਲੋੜ ਹੈ ਔਰ ਪੰਜਾਬ ਪੰਜਾਬੀਆਂ ਨੇ ਸਾਰੀ ਜ਼ਿੰਦਗੀ ਹੱਥ ਐਂ ਕਰਨਾ ਸਿੱਖਿਆ ਹੈਗਾ, ਐਂ ਕਰਨਾ ਨਹੀਂ ਸਿੱਖਿਆ। ਤੇ ਅੱਜ ਜੇ ਸਾਨੂੰ ਸਾਰਿਆਂ ਨੂੰ ਅ, ਉਹਨਾਂ ਦੀ ਮਦਦ ਲਈ ਅੱਗੇ ਆਉਣਾ ਪਏਗਾ ਤਾਂ ਜੋ ਅਸੀਂ ਉਹਨਾਂ ਦੇ ਨਾਲ ਖੜ ਸਕੀਏ। ਸਭ ਤੋਂ ਪਹਿਲਾਂ ਪੰਜਾਬ ਹੀ ਪੰਜਾਬੀਆਂ ਦੇ ਕੰਮ ਆਏਗਾ ਤੇ ਇਸ ਹੜ੍ਹ ਦੀ ਮਾਰ ਨਾਲ ਸਾਡੇ ਪੂਰੇ ਦੇ ਪੂਰੇ ਪੰਜਾਬ 'ਚ ਕਿਤੇ ਨਾ ਕਿਤੇ ਬਹੁਤ ਲੋਕੀ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਆ। ਮੇਰੀ ਰਿਕੁਐਸਟ ਹੈ ਪੂਰੇ ਪੰਜਾਬ ਵਾਸੀਆਂ ਨੂੰ ਔਰ ਤੁਹਾਡੇ ਚੈਨਲ ਦੇ ਥਰੂ ਰਿਕੁਐਸਟ ਹੈਗੀ ਹੈ ਹਰ ਅ, ਵੱਡੇ ਤੋਂ ਵੱਡੇ ਮੰਤਰੀ ਨੂੰ, ਮੰਤਰੀ ਸਾਹਿਬਾਨ ਨੇ, ਜਿਹੜੇ ਬਿਊਰੋਕਰੈਟਸ ਨੇ, ਜਿਹੜਾ ਇੱਕ ਆਮ ਇਨਸਾਨ ਵੀ ਹੈ, ਕਿ ਇਸ ਮੌਕੇ ਤੇ ਪੰਜਾਬੀਆਂ ਨੂੰ ਪੰਜਾਬੀਆਂ ਦੇ ਨਾਲ ਖੜਾ ਹੋਣਾ ਪਏਗਾ ਔਰ ਥੋੜੀ ਜਿਹੀ ਆਪਣੇ ਅੰਦਰ ਦਰਿਆ ਦਿਲੀ ਜ਼ਰੂਰ ਦਿਖਾਈਏ ਔਰ ਉਹਨਾਂ ਵਾਸਤੇ ਕੁਝ ਨਾ ਕੁਝ ਜੋ ਵੀ ਅਸੀਂ ਦੇ ਸਕਦੇ ਹਾਂ, ਯਥਾ ਸ਼ਕਤੀ ਯਥਾ ਸਮਰਥ ਹੋ ਕੇ ਅਸੀਂ ਉਹਨਾਂ ਦੀ ਮਦਦ ਜ਼ਰੂਰ ਕਰੀਏ। ਇੱਕ ਮੈਂ ਤੁਹਾਡਾ ਅ, ਛੋਟਾ ਜਿਹਾ ਸਮਾਂ ਹੋਰ ਲਵਾਂਗਾ ਲਖਵੀਰ ਜੀ, ਤੁਹਾਡੇ ਚੈਨਲ ਦੇ ਥਰੂ ਹੀ ਮੈਂ ਉਹਨਾਂ ਪੇਰੈਂਟਸ ਨੂੰ ਵੀ ਇੱਕ ਰਿਕੁਐਸਟ ਕਰਾਂਗਾ ਕਿ ਕਾਲਜਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਓ ਜ਼ਰੂਰ। ਬੱਚਿਆਂ ਨੂੰ ਨਾ ਮੋਬਾਈਲਾਂ ਦੀ ਦੁਨੀਆ ਤੋਂ ਬਾਹਰ ਕੱਢਣਾ ਨਾ ਸਾਡੀ ਬਹੁਤ ਵੱਡੀ ਲੋੜ ਹੋ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਇਹਦੇ ਤੋਂ ਕਿਤੇ ਨਾ ਕਿਤੇ ਪ੍ਰਭਾਵਿਤ ਹੋਵਾਂਗੇ। ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਉਹਨਾਂ ਨੂੰ ਕਾਲਜਾਂ ਦੇ ਵਿੱਚ ਜ਼ਰੂਰ ਭੇਜੋ। ਇਹ ਜਿਹੜਾ ਇੱਕ ਟ੍ਰੈਂਡ ਆ ਗਿਆ ਹੈਗਾ ਕਿ ਜੀ ਅਸੀਂ ਬੱਚੇ ਨੂੰ ਘਰੇ ਪੜ੍ਹਾ ਲਾਂਗੇ, ਗੂਗਲ ਤੋਂ ਅਸੀਂ ਪੜ੍ਹਾ ਸਕਦੇ ਹਾਂ, ਪਰ ਗੂਗਲ ਤੋਂ ਅਸੀਂ ਬੱਚਿਆਂ ਨੂੰ ਉਹ ਇੱਕ ਦਿਸ਼ਾ ਨਹੀਂ ਦੇ ਪਾਵਾਂਗੇ ਜਿਹੜਾ ਅਧਿਆਪਕ ਆਪਣੇ ਤੀਹ ਪੈਂਤੀ ਸਾਲ ਦੇ ਤਜਰਬੇ ਚੋਂ ਦੇਵੇਗਾ। ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਬੱਚਿਆਂ ਨੂੰ ਜ਼ਰੂਰ ਕਾਲਜ ਭੇਜੋ ਔਰ ਬੱਚਿਆਂ ਨੂੰ ਵੀ ਮੇਰੀ ਇੱਕ ਰਿਕੁਐਸਟ ਹੈ ਕਿ ਬੇਟਾ, ਮੋਬਾਈਲਾਂ ਦੀ ਜ਼ਿੰਦਗੀ ਚੋਂ ਬਾਹਰ ਨਿਕਲੋ, ਕਿਤਾਬਾਂ ਨੂੰ ਅਪਣਾਓ, ਲਾਇਬ੍ਰੇਰੀ 'ਚ ਜਾਓ। ਲਾਇਬ੍ਰੇਰੀ ਜਿਹੜੀ ਕਿਤਾਬਾਂ ਨੇ, ਉਹ ਤੁਹਾਨੂੰ ਅੱਜ ਵੀ ਉਦਾਂ ਹੀ ਬੁਲਾਉਂਦੀਆਂ ਪਈਆਂ ਨੇ ਜਿੱਦਾਂ ਕਿ ਪੁਰਾਣੇ ਵੇਲੇ 'ਚ ਬੁਲਾਉਂਦੀਆਂ ਸੀ ਔਰ ਕਿਤਾਬਾਂ ਦਾ ਮੂੰਹ ਜ਼ਰੂਰ ਦੇਖੋ। Thank you Lakhvir ਜੀ।
ਪ੍ਰਿੰਸੀਪਲ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Lakhvir ਜੀ, thank you.
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਸਟੂਡੈਂਟ ਹੋ ਮਾਲਵਾ ਕਾਲਜ ਬੌਂਦਲੀ ਸਮਰਾਲਾ ਵਿਖੇ, ਕੀ ਗੱਲਬਾਤ ਨੂੰ ਜਾਣਕਾਰੀ ਕਰਨਾ ਸ਼ੇਅਰ ਕਰਨਾ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਨਮੋਲਪ੍ਰੀਤ ਕੌਰ, ਮੈਂ ਇੱਥੇ ਮਾਲਵਾ ਕਾਲਜ ਦੀ ਵਿਦਿਆਰਥਣ ਹਾਂ। ਇੱਥੇ ਅੱਜ ਜਿਹੜੀ ਸੀਗੀ ਸਾਡੇ ਸਟੂਡੈਂਟਸ ਵੱਲੋਂ, ਪ੍ਰਿੰਸੀਪਲ ਵੱਲੋਂ ਜਿਹੜੀ ਸੀਗੀ ਫਰੈਸ਼ਰ ਪਾਰਟੀ ਦਿੱਤੀ ਗਈ ਆ ਆਉਣ ਵਾਲੇ ਬੱਚਿਆਂ ਨੂੰ, ਜਿਹੜੇ ਨਵੇਂ ਬੱਚੇ ਆਏ ਨੇ। ਤੇ ਇੱਥੇ ਜਿਹੜੇ ਪ੍ਰਿੰਸੀਪਲ ਸਾਹਿਬ ਨੇ, ਸਾਡੇ ਪ੍ਰੋਫੈਸਰ ਸਾਹਿਬ ਨੇ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਇੱਥੇ ਬਹੁਤ ਵਧੀਆ ਐਜੂਕੇਸ਼ਨ ਹੁੰਦੀ ਆ ਤੇ ਅਸੀਂ ਜਿਵੇਂ ਇੱਥੇ ਦੇਖ ਰਹੇ ਹਾਂ ਕਿ ਹੁਣ ਇੱਥੇ ਜਿਹੜੇ ਨੇ ਪ੍ਰੋਗਰਾਮ ਹੁੰਦੇ ਨੇ, ਜਿਵੇਂ ਕਿ ਅਸੀਂ ਇਹ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਪ੍ਰੋਗਰਾਮ ਹੋਣਗੇ।
ਤੁਸੀਂ ਐਜੂਕੇਸ਼ਨ ਦੇ ਬਾਰੇ ਚ ਹੋਰ ਕੁਝ ਖਾਸ ਕਰਕੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜੀ ਐਜੂਕੇਸ਼ਨ ਆ ਉਹ ਸਾਡੀ ਲਾਈਫ ਦੇ ਵਿੱਚ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਿਹੜੀ ਸਾਡੀ ਜਿਹੜਾ ਫਿਊਚਰ ਆ ਸਾਡੀ ਐਜੂਕੇਸ਼ਨ ਤੇ ਹੀ ਟਿਕਿਆ ਹੁੰਦਾ ਹੈ। ਇਹ ਸਾਡੀ ਇਹੀ ਆਸ ਆ ਕਿ ਜਿਹੜੇ
ਅਗਰ ਆਪਾਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਜੀ, ਤੁਹਾਨੂੰ ਕਾਲਜ ਦੇ ਵਿੱਚ ਕੀ ਐਜੂਕੇਸ਼ਨ ਜਿਹੜੀ ਆ ਪੜ੍ਹਾਈ ਜਾਂਦੀ?
ਸਰ, ਇਹੀ ਕਹਿਣਾ ਚਾਹਾਂਗੇ, ਜਿਹੜੀ ਐਜੂਕੇਸ਼ਨ ਆ ਆਪਣੀ ਲਾਈਫ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਐਜੂਕੇਸ਼ਨ ਦੇ ਨਾਲ ਹੀ ਜਿਹੜਾ ਸਾਡਾ ਆਪਣਾ ਫਿਊਚਰ ਟਿਕਿਆ ਹੁੰਦਾ ਹੈ। ਇਸ ਲਈ ਪੇਰੈਂਟਸ ਨੂੰ ਇਹੀ ਆਸ ਕੀਤੀ ਜਾਂਦੀ ਆ ਜਾਂ ਇਹੀ ਬੇਨਤੀ ਕੀਤੀ ਜਾਂਦੀ ਆ ਵੀ ਜਿਹੜੀ ਐਜੂਕੇਸ਼ਨ ਆ ਉਹ ਮਤਲਬ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ। ਆਪਾਂ ਆਪਣੇ ਪੇਰੈਂਟਸ ਦੇ ਨਾਲ ਨਾਲ ਆਪਣੇ ਸਮਾਜ ਲਈ ਵੀ ਬਹੁਤ ਕੁਝ ਕਰ ਸਕਦੇ ਹਾਂ ਤੇ ਲੜਕੀਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਆ ਮੁੰਡਿਆਂ ਨਾਲੋਂ ਅੱਗੇ ਕੁੜੀਆਂ ਹੀ ਨੇ ਤੇ
ਬਿਲਕੁਲ, ਕਿਤੇ ਐਸਐਸਪੀ ਨੇ, ਕਿਤੇ ਡੀਸੀ ਨੇ, ਕਿਤੇ ਐਸਡੀਐਮ ਨੇ, ਬਹੁਤ ਵੱਡੇ ਅਹੁਦਿਆਂ ਤੇ ਸੇਵਾਵਾਂ ਜਿਹੜੀਆਂ ਨੇ ਨਿਭਾ ਰਹੀਆਂ ਨੇ ਕੁੜੀਆਂ ਅੱਜ ਦੇ ਸਮੇਂ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਤੇ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, thank you sir.
ਹਾਂਜੀ, ਤੁਸੀਂ ਕੀ ਗੱਲਬਾਤ ਜਿਹੜੀ ਆ ਅੱਜ ਦੇ ਪ੍ਰੋਗਰਾਮ ਦੇ ਬਾਰੇ ਕਰਨਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਿਮਰਨਜੀਤ ਕੌਰ ਹੈ ਤੇ ਮੈਂ ਮਾਲਵਾ ਕਾਲਜ ਦੀ ਵਿਦਿਆਰਥਣ ਹਾਂ ਤੇ ਮੈਂ ਅੱਜ ਇਸ ਦਿਨ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ, ਜਿਵੇਂ ਕਿ ਅੱਜ ਸਾਡੇ ਕਾਲਜ ਦੇ ਵਿੱਚ ਫਰੈਸ਼ਰ ਪਾਰਟੀ ਆਰਗੇਨਾਈਜ਼ ਕੀਤੀ ਗਈ ਸੀ, ਜੋ ਕਿ ਬਹੁਤ ਵਧੀਆ ਆਰਗੇਨਾਈਜ਼ ਕੀਤੀ ਗਈ, ਜਿਸ ਦੇ ਵਿੱਚ ਕਿ ਵਿਦਿਆਰਥੀਆਂ ਨੇ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਲਿਆ ਅਤੇ ਬਹੁਤ ਸਾਰੇ ਇਨਾਮ ਵੀ ਜਿਹੜੇ ਵਿਦਿਆਰਥੀਆਂ ਨੂੰ ਦਿੱਤੇ ਗਏ। ਇਸ ਤੋਂ ਇਲਾਵਾ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਵੀ ਬਹੁਤ ਜ਼ਿਆਦਾ ਯੋਗਦਾਨ ਪਾਇਆ ਗਿਆ ਤੇ ਅਗਰ ਗੱਲ ਕਰੀਏ ਇੱਥੇ ਦੇ ਐਜੂਕੇਸ਼ਨ ਸਿਸਟਮ ਦੀ ਤਾਂ ਉਹ ਵੀ ਬਹੁਤ ਵਧੀਆ ਹੈ।
ਐਜੂਕੇਸ਼ਨ ਦੇ ਬਾਰੇ ਦੇ ਵਿੱਚ ਤੁਸੀਂ ਕੀ ਗੱਲਬਾਤ ਜਿਹੜੀ ਹੈ ਕਰਨਾ ਚਾਹੁੰਦੇ ਹੋ?
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅ, ਹਰ ਇੱਕ ਸਟੂਡੈਂਟ ਦਾ ਫਿਊਚਰ ਆ ਜਿਹੜਾ ਉਹ ਐਜੂਕੇਸ਼ਨ ਤੇ ਟਿਕਿਆ ਹੁੰਦਾ। ਇਸ ਲਈ ਪੇਰੈਂਟਸ ਨੂੰ ਵੀ ਇਹੀ ਬੇਨਤੀ ਹੈ ਵੀ ਉਹਨਾਂ ਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਨੀ ਚਾਹੀਦੀ ਆ, ਤਾਂ ਕਿ ਉਹਨਾਂ ਦਾ ਫਿਊਚਰ ਆ ਜਿਹੜਾ ਉਹ ਬੈਸਟ ਬਣ ਸਕੇ, ਤੇ ਖਾਸ ਕਰਕੇ ਕੁੜੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਉਣਾ ਚਾਹੀਦਾ ਹੈ।
ਅੱਜ ਜਿਹੜਾ ਆਪਣੇ ਅ, ਮਾਲਵਾ ਕਾਲਜ ਬੌਂਦਲੀ ਸਮਰਾਲਾ ਵਿਖੇ ਜੋ ਪ੍ਰੋਗਰਾਮ ਆਰਗੇਨਾਈਜ਼ ਹੋਇਆ ਸੀ, ਇਹਦੇ ਬਾਰੇ ਚ ਤੁਸੀਂ ਕੀ ਗੱਲ ਅ, ਜਿਹੜੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਮੇਰਾ ਨਾਮ ਲਵਪ੍ਰੀਤ ਕੌਰ ਹੈ। ਮੈਂ ਮਾਲਵਾ ਕਾਲਜ ਅ, ਕਾਲਜ ਦੀ ਵਿਦਿਆਰਥਣ ਹਾਂ। ਅੱਜ ਸਾਡੇ ਕਾਲਜ ਦੇ ਵਿੱਚ ਪ੍ਰੋਗਰਾਮ ਆਰਗੇਨਾਈਜ਼ ਹੋਇਆ ਸੀਗਾ ਐਂਡ ਉਹ principal sir and staff members ਵੱਲੋਂ ਬਹੁਤ ਵਧੀਆ ਆਰਗੇਨਾਈਜ਼ ਕੀਤਾ ਗਿਆ ਸੀਗਾ। ਬਹੁਤ ਬੱਚਿਆਂ ਨੇ ਪਾਰਟਿਸਿਪੇਟ ਵੀ ਕੀਤਾ ਫॉर ਫਰੈਸ਼ਰਸ ਪਾਰਟੀ। ਇੱਥੇ ਸਾਡੇ ਕਾਲਜ ਵਿੱਚ ਅੱਜ ਫਰੈਸ਼ਰਸ ਪਾਰਟੀ ਆਰਗੇਨਾਈਜ਼ ਕੀਤੀ ਗਈ ਸੀਗੀ ਪ੍ਰਿੰਸੀਪਲ ਸਰ ਵੱਲੋਂ ਐਂਡ ਸਟਾਫ ਮੈਂਬਰਸ ਵੱਲੋਂ। ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਵੀ ਕੀਤਾ ਸੀਗਾ, ਪ੍ਰਾਈਜ਼ਸ ਵੀ ਸੀਗੇ ਦਿੱਤੇ ਗਏ ਉਹਨਾਂ ਨੂੰ। ਐਂਡ ਨੈਕਸਟ ਟਾਈਮ ਤੋਂ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਪ੍ਰਿੰਸੀਪਲ ਸਰ ਨੂੰ ਕਿ ਐਵੇਂ ਦੇ ਹੀ ਫੰਕਸ਼ਨਸ ਆਰਗੇਨਾਈਜ਼ ਕੀਤੇ ਜਾਣ। ਧੰਨਵਾਦ।
ਐਜੂਕੇਸ਼ਨ ਦੇ ਪੁਆਇੰਟ ਤੇ ਤੁਸੀਂ ਕੀ ਅ, ਜਾਣਕਾਰੀ ਰੱਖਦੇ ਹੋ?
ਸਰ, ਐਜੂਕੇਸ਼ਨ ਬਹੁਤ ਇੰਪੋਰਟੈਂਟ ਆ ਆਪਣੀ ਲਾਈਫ ਦੇ ਲਈ ਐਂਡ ਮੈਂ ਸ- ਅ, ਸਾਰੇ ਪੇਰੈਂਟਸ ਨੂੰ ਇਹੀ ਗੁਜ਼ਾਰਿਸ਼ ਕਰਦੀ ਹਾਂ ਵੀ ਆਪਣੇ ਅ, ਸ- ਅ, ਬੱਚਿਆਂ ਨੂੰ ਜ਼ਰੂਰ ਪੜ੍ਹਾਉਣ ਲਿਖਾਉਣ, ਅ, ਵੱਡੇ ਦਾਅਵਿਆਂ ਤੇ ਪਹੁੰਚਾਉਣ ਐਂਡ ਕੁੜੀਆਂ ਵੀ ਅ, ਅ, ਮੁੰਡਿਆਂ ਤੋਂ ਪੜ੍ਹਾਈ ਵਿੱਚ ਘੱਟ ਨਹੀਂ ਹੈਗੀਆਂ ਐਂਡ ਉਹ ਵੀ ਬਹੁਤ ਸਾਰੇ ਅ,
ਵੱਡੇ ਅਹੁਦਿਆਂ ਤੇ ਅੱਜ ਪੰਜਾਬ ਦੇ ਵਿੱਚ
ਵੱਡੇ ਅਹੁਦਿਆਂ ਉੱਤੇ ਅ, ਹਾਂਜੀ, ਪੰਜਾਬ ਦੇ ਵਿੱਚ ਵੱਡੇ ਅਹੁਦੇ ਕਾਫੀ ਅ, ਹਾਂਜੀ ਹਾਂਜੀ ਐਂਡ ਉਹਨਾਂ ਦਾ ਫਿਊਚਰ ਸਿਕਿਉਰ ਹੋ ਸਕੇ।
ਉਹਨਾਂ ਤੇ ਸੇਵਾਵਾਂ ਨਿਭਾ ਰਹੀਆਂ ਨੇ।
ਧੰਨਵਾਦ।